Welcome ਇਸ ਤੁਸੀਂ ਸਾਰੇ ਘੈਂਟ ਹੋਵੋਗੇ, ਆਪਾਂ ਪੂਰੇ ਘੈਂਟ। ਤੇ ਫਾਈਨਲੀ ਗਾਇਸ, ਚੈੱਕ ਕਰੋ, ਆਪਣਾ ਚੁਪਰਾ ਖੜਾ। ਹੁਣ ਜਿਹੜੇ ਇਹਦੇ ਹਾਲਾਤ ਆ ਨਾ, ਵੇਖੋ ਉੱਥੇ ਕਿਵੇਂ ਛੱਤ ਤੇ ਰੇਤਾ, ਇੱਕ ਨਟ ਟੁੱਟਿਆ ਹੋਇਆ ਉੱਥੋਂ ਟਾਇਰ ਦਾ ਪਰਲੇ, ਮਤਲਬ ਕਨੈਕਟਰ ਸਾਈਡ ਵਾਲੇ ਟਾਇਰ ਦਾ, ਜਿੱਥੇ ਟਾਇਰ ਕੱਸੀਦਾ ਉੱਧਰਲਾ, ਉਹ ਆਥਣੇ ਆਪਾਂ ਠੀਕ ਕਰਦੇ ਆ, ਤੁਹਾਨੂੰ ਦਿਖਾ ਦਿੰਦੇ ਇੱਕ ਵਾਰੀ। ਤੇ ਹੁਣ ਇਹ ਬੈਂਪਰ ਤੋਂ ਰੰਗ ਰੁੰਗ ਉਤਰਿਆ ਹੋਇਆ ਹੈ ਇਹਦਾ, ਕੁਛ ਧੁੱਪ ਕਰਕੇ ਦਿਸਣਾ ਨਹੀਂ ਹੁਣ ਓਨਾ। ਦੇਖੋ, ਆਹ ਨਟ ਟੁੱਟ ਗਿਆ ਇੱਕ, ਆਹ ਨਟ ਟੁੱਟਿਆ ਹੋਇਆ, ਬਾਕੀ ਤਿੰਨੇ ਹੈਗੇ ਆ, ਆਥਣੇ ਆਪਾਂ ਕੱਸ ਦਿੰਨੇ ਆ। ਤੇ ਆਹ ਰੰਗ ਰੁੰਗ ਦੇਖੋ ਹੁਣ, ਖੜ ਜਾਓ, 2-3 ਦਿਨ ਖੜ ਜਾਓ। ਆਹ ਬੰਪਰ ਤੇ ਆਹ ਦੇਖੋ ਕਿਵੇਂ ਹੋਇਆ ਪਿਆ ਹਨਾ, ਆਹ ਨੀਲਾ ਕਲਰ। ਬਾਕੀ ਤੁਹਾਨੂੰ ਸ਼ਾਮ ਨੂੰ ਦਿਖਾਵਾਂਗੇ। ਮੈਨੂੰ ਵੀ ਕਿਹੜਾ ਕੁਛ ਨਹੀਂ ਦਿਖਦਾ ਪਿਆ ਇੱਥੇ ਫੋਨ ਦੀ ਸਕਰੀਨ 'ਚ। ਤੁਹਾਨੂੰ ਸ਼ਾਮ ਨੂੰ ਦਿਖਾਵਾਂਗੇ। ਮੈਨੂੰ ਉਵੇਂ ਤਾਂ ਦਿਖਦਾ ਪਿਆ, ਪਰ ਫੋਨ ਦੀ ਸਕਰੀਨ 'ਚ ਨਹੀਂ ਦਿਖਦਾ ਕੁਛ ਕੈਮਰੇ ਦੀ। ਹਾਂ, ਤਾਂ ਤੁਹਾਨੂੰ ਤੇ ਆਹ ਨਟ ਆਥਣੇ ਕਰਦੇ ਆ ਸੈੱਟ। ਤੇ ਬਾਕੀ ਰੰਗ ਰੁੰਗ ਦੇਖੋ, ਰੇਤਾ ਰੂਤਾ ਕਿਵੇਂ ਪਿਆ। ਤੇ ਰੇਤਾ ਤੇ ਇਹਨੂੰ ਪਹਿਲਾਂ ਧੋਵਾਂਗੇ, ਪਹਿਲਾਂ ਆਥਣੇ ਸਭ ਤੋਂ ਪਹਿਲਾਂ ਨਟ ਕੱਸਾਂਗੇ, ਫਿਰ ਧੋਵਾਂਗੇ ਸਾਰਾ ਨੂੰ, ਫਿਰ ਰੰਗ। ਰੰਗ ਦੀ ਵੀਡੀਓ ਅੱਡ ਆਊਗੀ, ਦੇਖਿਓ ਤੁਸੀਂ, ਠੀਕ ਆ। ਆਹ ਇੱਥੋਂ ਵੀ ਦੇਖੋ ਕਿਵੇਂ, ਮੈਂ ਕਹਿਣਾ ਦੇਖਦਾ ਨਹੀਂ। ਚਲੋ ਬਾਅਦ ਚ ਆਥਣੇ ਮਿਲਦੇ ਤੁਹਾਨੂੰ ਉਹ ਟਾਇਰ ਦਾ ਨਟ ਕੱਸ ਕੇ, ਠੀਕ ਆ ਮੇਰੇ ਵੀਰੋ। ਤੇ ਫਿਰ ਆਪਾਂ ਧੋਵਾਂਗੇ ਇਹਨੂੰ ਇਸੇ ਵੀਡੀਓ 'ਚ ਹੀ, ਇਸੇ ਵਲੋਗ 'ਚ ਹੀ, ਠੀਕ ਆ। ਤੇ ਫਿਰ ਕੱਲ੍ਹ ਸਕੂਲ ਕੋ ਪਰਸੋਂ ਫਿਰ ਇਸ ਤੇ ਰੰਗ ਕਰਾਂਗੇ, ਜਿਵੇਂ ਇੱਥੇ ਸਾਰੇ ਤੇ ਨਹੀਂ, ਜਿਵੇਂ ਜਿਵੇਂ ਜਿੱਥੇ ਜਿੱਥੋਂ ਲਿਆ, ਜਿਵੇਂ ਪਿਛਲਾ ਬੰਪਰ ਆ, ਮੂਹਰਲਾ ਬੰਪਰ, ਟਾਇਰ ਦੇ ਉੱਤੇ ਆਪਾਂ ਕਰਨਾ ਨਟ, ਟਾਇਰ ਤੇ ਕਰਨਾ ਕਲਰ ਇਹੋ ਜਿਹੀ ਸੇਮ ਟੂ ਸੇਮ ਆਪਣੇ ਕੋਲੇ ਪਿਆ। ਕੀ ਕਲਰ ਇਹਦਾ ਨਾਂ, ਸਟੀਲ ਕਲਰ, ਸਟੀਲ ਜਿਹਾ ਵਾਲਾ, ਠੀਕ ਹੈ। ਤੇ ਬਾਕੀ ਐਂ ਸਾਰੇ ਤੇ ਨਹੀਂ ਕਰਦੇ, ਜਿੱਥੇ ਜਿੱਥੋਂ ਲਿਆ, ਠੀਕ ਆ। ਕਾਲਾ ਤੇ ਨੀਲਾ ਤੇ ਇੱਕ ਇਹੋ ਜਿਹਾ, ਜਿਹੋ ਜਿਹਾ ਰਿੰਬਾਂ ਤੇ ਦੇਖੋ, ਰਿੰਬ ਤੇ ਦੇਖੋ ਕਿਹੋ ਜਿਹਾ ਕਲਰ ਹੈ। ਜਿਵੇਂ ਸਟੀਲ ਦਾ ਭੰਨਾ ਜਿਹਾ ਨਹੀਂ ਹੁੰਦਾ, ਉਹੋ ਜਿਹਾ ਕਲਰ ਆ। ਤੁਹਾਨੂੰ ਪਤਾ ਹੀ ਉਹੋ ਜਿਹਾ ਹੀ ਹੁੰਦਾ ਸਾਰਿਆਂ ਤੇ, ਹਨਾ। ਤੇ ਉਹ ਵੀ ਪਿਆ ਆਪਣੇ ਕੋਲ, ਤਿੰਨ ਕਲਰ ਆ, ਤਿੰਨੇ ਕਰ ਦਿੰਦੇ ਆ। ਖੱਟਾ ਹੈ ਨਹੀਂ, ਇਹ ਖੱਟੇ ਦੀ ਲੋੜ ਵੀ ਨਹੀਂ ਕੇਰਾਂ। ਕਾਲਾ ਤੇ ਨੀਲਾ ਤੇ ਇੱਕ ਬਰਾਊਨ ਵੀ ਪਿਆ, ਚਾਰ ਕਲਰ ਆ। ਤੁਹਾਨੂੰ ਇੱਕ ਵਾਰੀ ਦਿਖਾ ਦਿੰਦੇ ਆ। ਹਾਂਜੀ ਮੇਰੇ ਵੀਰੋ, ਆ ਦੇਖੋ, ਆ ਬਰਾਊਨ, ਇਹਦਾ ਤਾਂ ਪਿਆ, ਆ ਦੇਖੋ ਬਰਾਊਨ, ਇਹ ਜੰਮਿਆ ਪਿਆ, ਪੱਟ ਲਾਂਗੇ। ਤੇ ਇਹਦਾ ਤਾਂ ਪਿਆ 5 ਲੀਟਰ ਵਾਲਾ ਡੱਬਾ, ਮੁੱਕਦਾ ਹੀ ਨਹੀਂ। ਆਹ ਤਾਂ ਛੋਟਾ 5 ਲੀਟਰ ਵਾਲਾ, ਵੱਡਾ ਡੱਬਾ ਉੱਤੇ ਪਿਆ ਤਾਂ। ਤੇ ਇਹ ਹੈਗਾ ਬਲੈਕ ਕਲਰ ਤੇ ਇਹ ਹੈਗਾ ਬਲੂ। ਤਿੰਨ ਹੋ ਗਏ, ਬਰਾਊਨ, ਬਲੈਕ, ਬਲੂ। ਤੇ ਆ ਪਿਆ ਸਟੀਲ ਵਾਲਾ ਕਲਰ, ਦੇਖੋ ਉਵੇਂ ਕਾਲਾ ਜਿਹਾ ਹੋ ਗਿਆ ਵਿੱਚੋਂ, ਵੇਖੋ ਆਹੀ ਕਲਰ ਆ ਉਹ, ਉਹਦੇ ਕਾਲਾ ਜਿਹਾ ਹੋ ਗਿਆ ਹੈ ਨਾ। ਆਹ ਵੇਖੋ, ਸਟੀਲ ਜੀ ਕਲਰ ਵਾਲਾ ਹੈਗਾ ਹੈ ਨਾ। ਇਹ ਕਰ ਦਾਂਗੇ, ਇਹ ਤਾਂ ਥੋੜ੍ਹਾ ਹੀ ਵਾਧੂ ਆ। ਤਿੰਨੇ ਰਿੰਬਾਂ 'ਤੇ ਕਰਤਾ, ਇੱਕ ਨਟ ਰਹਿ ਗਿਆ ਜਿਹੜਾ ਨਵਾਂ ਲਾਵਾਂਗੇ, ਬਸ ਉਸ 'ਤੇ ਕਰ ਦੇਣਾ। ਬਰਾਊਨ ਵੀ ਪਿਆ, ਸਟੀਲ ਕਰਨਾ, ਸਟੀਲੀ ਜਿਹਾ ਕਲਰ ਅਤੇ ਬਲੈਕ ਅਤੇ ਬਲੂ, ਆਹ ਤਿੰਨੇ ਪਏ ਆ। ਆਹ ਤਾਂ ਫੁੱਲ, ਆਹ ਤਾਂ ਪੈਕੇਜਿੰਗ ਬੰਦ ਆ ਇਹਨਾਂ ਦੋਨਾਂ ਦੀ ਤਾਂ। ਇਹ ਆਹ ਤਾਂ ਖੁੱਲ੍ਹਾ, ਆਹ ਦੋਨੇ ਬੰਦ ਆ, ਆਹ ਅਤੇ ਆਹ ਦੋਨੇ ਖੁੱਲ੍ਹੇ ਆ, ਆਹ ਦੋਨੇ ਬੰਦ। ਆਹ ਤਾਂ ਕਰ ਵੀ ਦਿੱਤਾ, ਇਹ ਕਰਨਾ, ਇਹ ਕਰਨਾ, ਇਹ ਕਰਨਾ, ਇਹ ਤਾਂ ਬਸ ਇੱਕ ਨਟ ਰਹਿ ਗਿਆ, ਹੱਥ ਨੇ ਲਾ ਕੇ ਉਹ ਕਰ ਦਿੰਦੇ ਆ, ਠੀਕ ਆ। ਇਕੱਠੇ ਹੀ ਕਰਾਂਗੇ ਆ ਸਾਰੇ, ਵੀਡੀਓ ਅੱਡ ਤੋਂ ਆਊਗੀ ਇਹਨਾਂ ਦੀ, ਠੀਕ ਆ ਮੇਰੇ ਵੀਰੋ, ਮਿਲਦੇ ਫੇਰ। ਹਾਂਜੀ ਮੇਰੇ ਵੀਰੋ, ਤੇ ਸ਼ਾਮ ਹੋ ਗਈ ਦੇਖੋ, ਤੇ ਹੁਣ ਇਹਨੂੰ ਦਿਖਾਉਣਾ, ਤੇ ਚੈੱਕ ਕਰੋ। ਆਹ ਦੱਸੋ, ਆਹ ਨਟ ਤੇ ਆਹ ਨਟ ਤੇ ਆਹ ਨਟ, ਆਹ ਤਿੰਨੇ ਇੱਕੋ ਜਿਹੇ, ਤੇ ਆਹ ਅੱਡ ਦਾ ਕਾਹਤੋਂ? ਕਿਉਂਕਿ ਇਹ ਨਟ ਨਵਾਂ ਪਾਇਆ। ਦੇਖੋ ਕਿੰਨਾ ਕਾਲਸ ਕੂਲਸ ਹੋ ਗਈ ਇੱਥੇ ਵੀ, ਤੇ ਕਾਲਾ ਕਾਲਾ ਤੇਲ ਡੁੱਲ ਗਿਆ। ਤੇ ਹੱਥ ਚੈੱਕ ਕਰੋ, ਹੱਥ ਵੀ ਲਿਬੜੇ ਪਏ, ਧੋਤੇ ਨਹੀਂ। ਮੈਂ ਕਿਹਾ ਚਲੋ ਪਹਿਲਾਂ ਬਲੌਗ ਬਣਾ ਲਈਏ ਹੋਰ। ਤੇ ਉਹ ਵੇਖੋ ਕਿਵੇਂ ਅੰਦਰ ਅੰਦਰ ਵੀ ਮੈਂ ਇੱਥੇ ਨਟ ਰੱਖੇ ਸੀ ਨਾ ਮੈਂ, ਉਹ ਦੇਖੋ ਇੱਥੇ ਵੀ, ਇੱਥੇ ਨਟ ਰੱਖੇ ਸੀ ਮੈਂ ਖੋਲ੍ਹ ਖੋਲ੍ਹ ਕੇ, ਇਹਨਾਂ 'ਚ ਗਰੀਸ ਲਾਏ ਨਾਲੇ ਹੈ ਨਾ। ਤੇ ਬਾਕੀ ਨਟ ਕੱਸਤਾ ਓਕੇ, ਬਾਕੀ ਸਾਰਾ ਓਕੇ ਬਸ, ਠੀਕ ਆ। ਆਹ ਧੋਵਾਂਗੇ ਹੁਣ, ਧੋ ਕੇ ਹੁਣ ਤੁਹਾਨੂੰ ਅਗਲੀ ਵੀਡੀਓ ਰੰਗ ਵਾਲੀ ਮਿਲੂਗੀ, ਜਾਂ ਅਗਲੀ ਇੱਕ ਹੋਰ ਐਵੇਂ ਉਵੇਂ ਮਿਲ ਜੂਗੀ, ਪਰ ਉਸ ਤੋਂ ਅਗਲੀ ਇੱਕ ਵੀਡੀਓ ਪੱਕਾ ਰੰਗ ਵਾਲੀ ਆਊਗੀ। ਇੱਥੇ ਰੰਗ ਕਰਨਾ ਸਾਰੇ, ਇੱਕ ਇੱਥੇ ਪੱਤੀ ਵੈਲਡਿੰਗ ਕਰਾ ਲਿਆਵਾਂਗੇ, ਆਹ ਇੱਥੇ ਆ ਐਵੇਂ ਕਰਾ ਕੇ ਵੈਲਡ ਤੇ ਉੱਤੇ ਰੰਗ ਕਰ ਦਾਂਗੇ, ਤੇ ਇਹਨੂੰ ਬਸ ਸਾਫ਼ ਸੁਫ ਕਰ ਦਾਂਗੇ, ਧੋ ਦਾਂਗੇ ਕੱਲ੍ਹ ਪਰਸੋਂ ਧੋ ਕੇ ਸਾਰਾ ਜਿੰਨਾ ਵੀ ਓਇਲ ਆਇਲ ਡੁੱਲ੍ਹਿਆ ਹੋਇਆ ਵਿੱਚ, ਆਹ ਰੇਤਾ ਰੂਤਾ ਸਾਰਾ ਸਾਫ਼ ਕਰ ਦਾਂਗੇ ਵਧੀਆ ਚਮਕਾ ਕੇ ਸਾਰਾ ਰੰਗ ਜਿੱਥੇ ਜਿੱਥੇ ਕਰਨ ਵਾਲਾ, ਸ਼ਬਦਾਂ 'ਤੇ ਨਹੀਂ ਕਰਦੇ, ਠੀਕ ਆ। ਬਾਕੀ ਠੀਕ ਹੈ ਮਿੱਤਰੋ, ਜੇ ਅੱਜ ਦੀ ਵੀਡੀਓ ਵਧੀਆ ਲੱਗੇ, ਲਾਈਕ, ਸ਼ੇਅਰ ਐਂਡ ਕਮੈਂਟ ਜ਼ਰੂਰ ਕਰ ਦਿਓ, ਚੈਨਲ ਕਰੋ ਸਬਸਕ੍ਰਾਈਬ। ਬਾਏ ਬਾਏ।